ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆ ਤੁਹਾਡੇ ਵਾਸਤੇ ਇੱਕ ਇਹੋ ਜਿਹਾ ਨਗੀਨਾ ਲਿਆਂਦਾ ਜਿਹੜਾ ਕਿ ਸਾਰਿਆਂ ਦੀ ਮਨਪਸੰਦ ਆ। ਜਿਵੇਂ ਕੋਈ ਵੀਰ ਬਾਹਰੋਂ ਆਉਂਦਾ ਜਾਂ ਫੌਜ ਚ ਆਉਂਦਾ ਕਿ ਸਾਨੂੰ ਯਾਰ ਬੁਲਟ ਚਾਹੀਦਾ, ਘਰੇਲੂ ਚੱਲਿਆ ਹੋਇਆ ਹੋਵੇ, ਆ ਤੁਹਾਡੀ ਕਰਤੀ ਡਿਮਾਂਡ ਪੂਰੀ। ਆਪਾਂ ਘਰੇਲੂ ਚੱਲਿਆ ਹੋਇਆ ਬੁਲਟ ਲਿਆਂਦਾ ਤੇ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲੈਣੇ ਆ ਤੇ ਆਜੋ ਬਾਈਆਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵੀਰੇ, ਤੂੰ ਦੱਸ ਠੀਕ?
ਤੇ ਪਹਿਲਾਂ ਪਿੰਡ ਤੇ ਜ਼ਿਲ੍ਹਾ ਦੱਸੋ ਜੀ।
ਪਿੰਡ ਆਪਣਾ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ। ਤੇ ਬਾਈ ਜੀ ਕਿੰਨੇ ਮਾਡਲ ਹੈ ਬੁਲਟ?
ਵੀਰੇ 15 ਮਾਡਲ ਹੈ ਬੁਲਟ ਆਪਣਾ।
15 ਮਾਡਲ ਆ ਗਏ। ਨਰਿੰਦਰ ਪਹਿਲਾਂ ਚਾਰੇ ਪਾਸੇ ਚੈੱਕ ਕਰਾ ਦੇ। ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ, ਹਾਂ ਵੀਰੇ।
ਓਕੇ, ਇੰਜਨ ਗੇਅਰ ਦਾ ਕਿਵੇਂ ਪਹਿਲਾਂ?
ਪੂਰਾ ਓਕੇ ਵੀਰੇ ਇੰਜਨ ਦਾ ਆਪਣੇ ਕੋਲੇ।
ਟਾਇਰ ਬਾਈ?
ਟਾਇਰ ਦੋਨੇ ਨਾਲ ਦੇ, ਮੂਹਰਲਾ ਪਾਉਣਾ ਪਊ ਵੀਰੇ।
ਓਕੇ, ਮੂਰਲਾ ਪਾਉਣਾ ਪਊ, ਨਾਲ ਦੇ ਆ, ਲਾਏ ਪਵਾਏ ਵੇ ਆ।
ਹਾਂ ਦੋਨੇ ਲਾਏ ਪਵਾਏ ਵੇ, ਹਾਂ ਵੀਰੇ।
ਠੀਕ ਹੈ, ਚਲਾਈ ਚਲੂਈ ਚ ਕਿਵੇਂ ਆ?
ਚਲਾਈ ਪੂਰੀ ਵੀਰੇ ਓਕੇ ਆਪਣੇ, ਬਹੁਤ ਘੱਟ ਚੱਲਦਾ ਬੁਲਟ ਆਪਣੇ ਤੈਨੂੰ। ਹਾਂ ਵੀਰੇ।
ਓਕੇ, ਤੇ ਪਹਿਲੀ ਕਿੱਕ ਤੇ ਸਟਾਰਟ ਆ ਬਾਈ?
ਪਹਿਲੀ ਕਿੱਕ ਤੇ ਸਟਾਰਟ, ਹਾਂ ਵੀਰੇ।
ਠੀਕ ਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਲਰ ਪੇਂਟ ਦਾ ਸਾਰਾ ਬਾਈ ਕਹਿੰਦੇ ਓਰੀਜਨਲ ਆ।
ਓਰੀਜਨਲ, ਹਾਂ ਵੀਰੇ।
ਬਾਕੀ ਚੈੱਕ ਕਰਾ ਦੇ ਇੱਕ ਵਾਰ, ਠੀਕ ਹੈ, ਇੰਜਨ ਗੇਅਰ ਦਾ।
ਹਾਂ।
ਤੇ ਬਾਈ ਡਿਮਾਂਡ?
ਡਿਮਾਂਡ ਵੀਰੇ ਆਪਾਂ ਕਾਲ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਫੋਨ ਤੇ। ਓਕੇ, ਇੱਕ ਵਾਰ ਨੰਬਰ ਬੋਲ ਦਿਓ ਬਾਈ।
ਹਾਂ ਵੀਰੇ। ਨੰਬਰ ਆ ਵੀਰੇ 85590 26227।
ਹਾਂਜੀ, ਠੀਕ ਹੈ ਜੀ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਬਾਈ ਇੱਕ ਵਾਰ ਸਟਾਰਟ ਕਰਕੇ ਦਿਖਾ ਦੇ ਯਾਰ।
ਸਟਾਰਟ ਕਰ ਦਿੰਦੇ ਆ ਵੀਰੇ।
ਹਾਂਜੀ, ਇੱਕ ਵਾਰ ਨਰਿੰਦਰ ਚੈੱਕ ਕਰਾ ਦੇ ਉਧਰੋਂ ਆਵਾਜ਼ ਪੂਰੀ, ਆਵਾਜ਼ ਵੀ ਪੂਰੀ ਘੈਂਟ ਆ। ਠੀਕ ਆ, ਤੇ ਬੰਦ ਕਰ ਦੇ। ਤੇ ਕਿਸੇ ਵੀ ਵੀਰ ਨੇ ਲੈਣਾ ਤਾਂ ਬਾਈਆਂ ਨਾਲ ਕਰ ਸਕਦਾ ਸੰਪਰਕ। ਇਹ ਵੀ ਫੌਜੀ ਵੀਰ ਦੀ ਆ ਬੁਲਟ, ਠੀਕ ਆ। ਬਾਈ ਆਪ ਤਾਂ ਫੌਜ ਚ ਗਿਆ ਹੋਇਆ ਤੇ ਬਾਈਆਂ ਨਾਲ ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੇ ਨੰਬਰ। ਤੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ 77174199। ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ। ਧੰਨਵਾਦ ਜੀ।